3 ਦਿਨ ਹੋ ਗਏ ਮੇਰੇ ਫਾਦਰ ICU 'ਚ ਨੇ, ਸ਼ੂਗਰ ਦਾ ਅਟੈਕ ਆਇਆ ਤੇ ਉਹਨਾਂ ਦੀ ਨਿਗਾਹ ਚੱਲ ਗਈ ਸੀ। ਵੀ ਮੈਂ ਕਿਹਾ ਉਧਰੋਂ ਜਵੰਦਾ ਵੀ ਹਸਪੀਟਲ ਆ, ਉਧਰੋਂ ਡੈਡੀ ਹੈ ਨਾ, ਕੇਕ ਕੂਕ ਵਾਲੇ ਪਾਸੇ ਨੂੰ ਵੀ ਜੀ ਨਹੀਂ ਕੀ ਕੀ ਹੈ ਨਾ ਕੇਕ ਕੱਟਣਾ। ਹੁਣੇ ਨਾਨਾ ਜੀ ਹੁਣੇ ਹੀ ਘੰਟਾ ਪਹਿਲਾਂ ਫੋਨ ਆਇਆ ਵੀ ਨਿਗਾਹ ਵਾਪਸ ਆ ਗਈ।
ਅੱਛਾ,
ਤੇ ਜਦੋਂ ਨਿਗਾਹ ਵਾਪਸ ਆਈ, ਨਾਨਾ ਜੀ ਕਹਿੰਦੇ ਮੇਰਾ ਕੜਾ ਕਿੱਥੇ ਆ, ਮੇਰੀਆਂ ਮੁੰਦਰੀਆਂ ਕਿੱਥੇ ਆ? ਦੇਖੋ ਸੇਵਾ ਕਰਨ ਆਏ ਆ, ਬਾਬੇ ਦਾ ਬੜਾ ਸ਼ੁਕਰ, ਠੀਕ ਆ, ਫਾਦਰ ਸਾਹਿਬ ਠੀਕ ਹੋ ਗਏ ਆ ਤੇ ਉਧਰੋਂ ਹੀ ਜਵੰਦਾ ਵੀਰ ਵੀ ਗੁੱਡ ਨਿਊਜ਼ ਆਵੇ ਹਨਾ, ਬਾਬਾ ਭਲੀ ਕਰੇ।
ਇਹ ਉਹਨਾਂ ਪੰਜ ਕਲਾਕਾਰਾਂ ਚੋਂ ਇੱਕ ਹੈ।
ਲਾਈਵ ਬਹੁਤ ਘੈਂਟ। ਮੈਂ ਕਹਿੰਦਾ ਜੀ ਮਨਮੋਹਨ ਵਾਰਸ ਹੋਣਾ ਤੋਂ ਬਾਅਦ ਮੈਂ ਕਿਸੇ ਨੂੰ ਮੰਨਦਾ, ਮੈਂ Rajvir ਜਵੰਦੇ ਨੂੰ ਮੰਨਦਾ। ਸੋ ਉਹਦੇ ਵਰਗੀ ਗਾਇਕੀ, ਉਹ ਫੋਰਸ ਵੋਕਲ 'ਚ, ਉਹ ਚੀਜ਼ ਮੰਨ ਲਓ ਹਾਂ ਡਿਫਰੈਂਟ।
ਸਹੀ ਗੱਲ।
ਮੈਂ ਕਹਿੰਦਾ ਵੀ ਬਾਬਾ ਬਸ ਕਿਸੇ ਹਿਸਾਬ ਨਾਲ ਵੀ ਅਰਦਾਸਾਂ ਕਰੋ ਭਰਾ ਠੀਕ ਹੋਵੇ, ਹੱਸਦਾ ਵਸਦਾ ਆਪਦੀ ਫੈਮਿਲੀ 'ਚ, ਆਪਦੇ ਪਰਿਵਾਰ 'ਚ ਪਹੁੰਚੇ ਵੀਰੇ।
Mankirat aulakh ਆਪਣੇ ਜਨਮ ਦਿਨ ਮੌਕੇ ਬਾਬੇ ਨਾਨਕ ਦੀ ਧਰਤੀ ਤੇ 21 ਟਰੈਕਟਰਾਂ ਦੀ ਸੇਵਾ ਲੈ ਕੇ ਪਹੁੰਚੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਜਨਮ ਦਿਨ ਦੀ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ thank you ਵੀਰੇ, thank you so so much.
ਤੁਸੀਂ ਦੇਰ ਰਾਤ ਹੰਸਾਲੀ ਸਾਹਿਬ ਗਏ, ਮਹਾਪੁਰਸ਼ਾਂ ਦੇ ਚਰਨਾਂ ਤੇ ਬੈਠ ਕੇ ਤਸਵੀਰ ਵੀ ਸਾਂਝੀ ਕੀਤੀ। ਕਿਵੇਂ ਦਾ ਉਹ ਪਲ ਸੀਗੇ ਜਨਮ ਦਿਨ ਮੌਕੇ ਦੀ ਉਹ ਤਸਵੀਰ?
ਦੇਖੋ ਮੈਂ ਜਦੋਂ ਦਾ ਕਲਾਕਾਰ ਲਾਈਨ 'ਚ ਆਇਆ, ਮੇਰਾ ਮੰਨ ਲਓ ਹੰਸਾਲੀ ਵਾਲੇ ਸੰਤਾਂ ਨਾਲ ਬਹੁਤ ਜ਼ਿਆਦਾ ਪਿਆਰ, ਮੈਂ ਜਿਵੇਂ ਕਹਿ ਸਕਦਾ ਵੀ ਉਹਨਾਂ ਤੋਂ ਪੁੱਛੇ ਬਿਨਾਂ ਵੀ ਮੈਂ ਕੀ ਮੇਰੀ ਸਾਰੀ ਟੀਮ ਇੱਧਰ ਆਪਣੇ ਹੁੰਦਲ ਸਾਹਿਬ ਆ, ਹੁੰਦਲ ਦੇ ਮੈਨੂੰ ਲੱਗਦਾ ਹੁੰਦਲ ਤੇਰੇ ਫੇਰੇ ਵੀ ਵੱਡੇ ਬਾਬਾ ਜੀ, ਜਦੋਂ ਬਾਬਾ ਅਜੀਤ ਸਿੰਘ ਜੀ ਨੇ, ਬਾਬਾ ਅਜੀਤ ਸਿੰਘ ਜੀ ਉਦੋਂ ਕਹਿ ਫੇਰੇ ਬਾਬਾ ਪਰਮਜੀਤ ਸਿੰਘ ਜੀ ਨੇ ਕਰਾਏ ਸੀ,
ਹਾਂਜੀ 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 ਹਾਂਜੀ, ਹੰਸਾਲੀ ਵਾਲੇ ਬਾਬਾ ਜੀ ਨੇ। ਹਾਂਜੀ, ਫੇਰੇ ਬਾਬਾ ਜੀ ਨੇ
ਹਾਂ,
ਬਾਬਾ ਜੀ ਉਦੋਂ ਕਹਿ ਕੇ
ਕਰਾਏ ਤੇ ਪਰਮਜੀਤ ਸਿੰਘ ਨੇ ਕਹਿ ਕੇ, ਵੱਡੇ ਬਾਬਾ ਜੀ ਕਹਿ ਕੇ ਗਏ ਤੇ ਵੀ ਆਨੰਦ ਕਾਰਜ ਉਰੇ ਕਰਨੇ ਆ,
ਅੱਛਾ,
ਤੇ ਹੰਸਾਲੀ ਵਾਲੇ ਸੰਤ ਮੰਨ ਲਓ ਸਾਡੇ ਸ਼ੁਰੂ ਤੋਂ ਅਸੀਂ ਵੀ ਜਦੋਂ ਦਾ ਮੈਂ ਚੰਡੀਗੜ੍ਹ ਆਇਆ ਨਾ ਵੀ
ਤਾਂ ਕਰਕੇ ਮੇਰੇ।
ਜੀ,
ਅਸੀਂ ਬਾਬਾ ਜੀ ਨਾਲ, ਸੋ ਪਹਿਲਾਂ ਹੁਸ਼ਿਆਰਪੁਰੋਂ ਟਰੈਕਟਰ ਅਸੀਂ ਹੰਸਾਲੀ ਸਾਹਿਬ ਭੇਜੇ, ਹੰਸਾਲੀ ਸਾਹਿਬ ਬਾਬਾ ਜੀ ਤੋਂ ਹਰੀ ਝੰਡੀ ਦਵਾ ਕੇ ਬਾਅਦ 'ਚ ਅਸੀਂ ਇੱਥੇ ਲੈ ਆਏ ਹਾਂ।
ਹੂੰ
ਬਾਕੀ ਸੰਤ ਬਾਬਾ ਜੀ ਹਾਕਮ ਸਿੰਘ ਜੀ, ਬਾਬਾ ਸੁੱਖਾ ਸਿੰਘ ਜੀ ਅਤੇ ਬੜੇ ਤਕੜੇ ਮਹਾਂਪੁਰਸ਼ ਹੈ ਨਾ, ਇੰਨਾ ਅੱਜ Punjab ਦੇ ਨਾਲ ਖੜ੍ਹੇ ਨੇ, ਠੀਕ ਆ, ਸਾਰੇ ਸੰਤ ਹੀ ਖੜ੍ਹੇ ਨੇ।
ਜੀ।
ਮੈਂ ਕਹਿੰਦਾ ਜੀ ਭੂਰੀ ਵਾਲੇ ਬਾਬੇ ਅਤੇ ਉੱਧਰ ਬਾਬਾ ਸਤਨਾਮ ਸਿੰਘ ਜੀ ਹੋਣੀ। ਅਤੇ
ਸੇਵਾ ਤੁਹਾਡੀ ਨਿਰੰਤਰ ਚੱਲ ਰਹੀ ਹੈ। ਤੁਸੀਂ ਕੱਲ੍ਹ ਰਾਤ ਵੀ ਕਿਹਾ ਕਿ ਸਾਡਾ ਭਰਾ ਦਾਖਲ ਹੈ। ਤੁਸੀਂ ਬਹੁਤ ਸਾਰੇ ਪਲਾਨ ਆਪਣੇ ਜਨਮ ਦਿਨ ਮੌਕੇ ਕੈਂਸਲ ਕੀਤੇ। ਬਹੁਤ ਚਾਅ ਹੁੰਦਾ ਤੁਹਾਡੇ ਸਾਰੇ ਵੀਰ ਮਿੱਤਰ ਨੇ ਕਿ ਕੁਝ ਵੱਡਾ ਕਰਨਾ।
ਦੇਖੋ ਕਈ ਅੱਜ ਮੈਂ ਸਵੇਰੇ 12 ਵਜੇ ਹੈ ਨਾ, 12 ਵਜੇ ਤੋਂ ਬਾਅਦ ਕਈ ਮੇਰੇ ਹੁਣ ਦੱਸ ਨਹੀਂ ਸਾਹਿਬ 20-22 ਕੇਕ ਲੈ ਕੇ ਸਾਰੇ ਹੈ ਨਾ, ਅਤੇ ਭਰਾ ਸਾਡਾ ਹੋਸਪਿਟਲ ਆ।
ਅੱਛਾ,
ਹਜੇ ਮੈਂ ਚਲੋ ਪਹਿਲਾਂ ਮੈਂ ਸ਼ੇਅਰ ਨਹੀਂ ਕੀਤੀ ਨਾਨਾ ਜੀ, ਪਾਪਾ ਦੀ ਨਾ 3 ਦਿਨ ਹੋ ਗਏ ਨਿਗਾਹ ਚੱਲ ਗਈ।
ਹੂੰ
ਹਾਂਜੀ, ਆ ਹੁਣੇ ਘੰਟਾ ਪਹਿਲਾਂ ਮੈਂ ਬਾਬਾ ਜੀ ਨਾਲ ਤਾਂ ਗੱਲ ਕੀਤੀ ਸੀ ਤੇ 3 ਦਿਨ ਹੋ ਗਏ ਮੇਰੇ ਫਾਦਰ ICU 'ਚ ਨੇ, ਸ਼ੂਗਰ ਦਾ ਅਟੈਕ ਆਇਆ ਤੇ ਉਹਨਾਂ ਦੀ ਨਿਗਾਹ ਚੱਲ ਗਈ ਸੀ। ਤੇ ਹਨਾ ਆਪਣਾ ਮੈਂ ਗੱਲ ਕਰਦਾ ਵੀ 20 ਕੇਕ ਲੈ ਕੇ ਵੀ ਮੈਂ ਕਿਹਾ ਉਧਰੋਂ ਜਵੰਦਾ ਵੀ ਹਸਪੀਟਲ ਆ, ਉਧਰੋਂ ਡੈਡੀ ਹਨਾ ਕੇਕ ਕੂਕ ਵਾਲੇ ਪਾਸੇ ਨੂੰ ਵੀ ਸਾਲਾ ਜੀ ਨਹੀਂ ਕੀ ਕੀ ਹਨਾ ਕੇਕ ਕੱਟਣਾ। ਤੇ ਘੰਟਾ ਪਹਿਲਾਂ ਵੇਖੋ ਵੀ ਸੇਵਾ ਕਰਨ ਆ ਰਹੇ ਆ ਤੇ ਡਾਕਟਰ ਦਾ ਫੋਨ ਆਇਆ, ਕਹਿੰਦਾ ਵੀ ਨਿਗਾਹ ਆ ਗਈ ਹੁਣੇ ਨਾਨਾ ਜੀ, ਹੁਣੇ ਹੀ ਘੰਟਾ ਪਹਿਲਾਂ ਫੋਨ ਆਇਆ ਵੀ ਨਿਗਾਹ ਵਾਪਸ ਆ ਗਈ।
ਅੱਛਾ,
ਤੇ ਜਦੋਂ ਨਿਗਾਹ ਵਾਪਸ ਆਈ, ਨਾਨਾ ਜੀ ਕਹਿੰਦੇ ਮੇਰਾ ਕੜਾ ਕਿੱਥੇ ਆ, ਮੇਰੀਆਂ ਮੁੰਦਰੀਆਂ ਕਿੱਥੇ ਆ? ਇਹ ਕਹਿੰਦਾ ਫਿਰ ਬਾਪੂ ਨੂੰ ਕਹਿੰਦਾ ਪਹਿਲਾਂ ਕੜਾ ਮੁੰਦਰੀਆਂ ਭੇਜੀਏ। ਉਹ ਹਸਪਤਾਲ ਜਦੋਂ ਹੁਣ ਸਹੀ ਹੋਏ, ਕਿਉਂਕਿ ਮੈਮਰੀ ਮੂਮਰੀ।
ਠੀਕ ਹੈ।
ਤੇ ਦੇਖੋ ਸੇਵਾ ਕਰਨ ਆਏ ਆ, ਬਾਬੇ ਦਾ ਬੜਾ ਸ਼ੁਕਰ, ਠੀਕ ਆ, ਫਾਦਰ ਸਾਹਿਬ ਠੀਕ ਹੋ ਗਏ ਆ। ਤੇ ਉਧਰੋਂ ਹੀ ਜਵੰਦਾ ਵੀਰ ਵੀ ਗੁੱਡ ਨਿਊਜ਼ ਆਵੇ ਹਨਾ, ਬਾਬਾ ਭਲੀ ਕਰੇ।
ਤੁਸੀਂ ਪਹਿਲੇ ਦਿਨ ਜਦੋਂ ਜਵੰਦਾ ਬਾਈ ਦਾ ਹਾਲ ਚਾਲ ਜਾਣਨ ਗਏ, ਤੁਸੀਂ ਗੱਲ ਕਹੀ ਸੀ ਕਿ ਚਮਤਕਾਰ ਹੋਵੇਗਾ, ਕੀ ਪਤਾ ਕਿਹਦੀ ਲੱਗ ਜੇ। ਉਸ ਨੂੰ ਕੋਟ ਕਰਦੇ ਰਹੇ ਸਾਰੇ ਕਿ ਮਨਕੀਰਤ ਨੇ ਕਿਹਾ ਕਿ ਅਸੀਂ ਸਾਰੇ ਜਣੇ ਅਰਦਾਸ ਕਰੀਏ ਔਰ ਪਰਿਵਾਰ ਨੂੰ ਹੌਸਲਾ ਵੀ ਹੋਇਆ ਸੀ।
ਵੀਰੇ ਦੇਖੋ ਗੱਲ ਕਹਿੰਦਾ ਨਾ, ਗੱਲ ਸੱਚੀ ਦਾ ਝੂਠ ਨਹੀਂ ਜਾਣੀਦਾ, ਤੂੰ ਤਾਂ ਬੰਦਿਆ ਬੁਲਬੁਲਾ ਪਾਣੀ ਦਾ। ਤੇ ਹੁਣ ਪਤਾ ਲੱਗਦਾ ਵੀ ਬੰਦਾ ਵਾਕਈ ਵੀ ਯਾਰ ਗੇਟ ਬੰਦ ਕਰ ਦੋ ਨਹੀਂ ਤਾਂ। ਤੇ ਸੋ ਬੰਦੇ ਦਾ ਯਾਰ ਆਲ ਡਿਪੈਂਡਸ ਔਨ ਹਨਾ ਵੀ ਮੈਂ ਤਾਂ ਗੋਡ ਕਹੂੰਗਾ ਵੀ ਸਾਰਾ ਰੱਬ ਦੇ ਆਸਰੇ ਆ। ਤੇ ਜੇ ਆਪਾਂ ਸੱਚੇ ਤਨੋਂ ਮਨੋਂ ਹਨਾ, ਮੈਂ ਤਾਂ ਹੀ ਕਹਿੰਦਾ ਸੀ ਵੀ ਸਾਰੇ ਅਰਦਾਸਾਂ ਕਰੋ, ਕਿਸੇ ਇੱਕ ਦੀ ਅਰਦਾਸ ਵੀ ਸਹੀ ਟਿਕਾਣੇ ਸਹੀ ਲੱਗ ਗਈ।
ਬਸ ਚੰਦ ਘੰਟੇ ਬਾਕੀ, ਇੱਕ ਮੈਡੀਕਲ ਬੁਲੇਟਿਨ ਆਉਣ ਵਾਲਾ ਹੈ ਸਾਡੇ ਤੱਕ Fortis hospital ਵੱਲੋਂ।
ਨਹੀਂ 40 ਦੇਖੋ 40 ਮੈਂ ਚਲੋ ਇੰਪਰੂਵਮੈਂਟ ਬਾਈ ਮੇਰਾ ਫੋਰਟਿਸ ਦੇ ਮੇਨ ਡਾਕਟਰ ਸਾਹਿਬ ਹਨਾ, ਜਿਹੜੇ ਫੋਰਟਿਸ ਚਲਾਉਂਦੇ ਆ, ਮੇਰੇ ਦੋਸਤ ਨੇ ਸਾਰਾ ਕੁਝ।
ਅਸੀਂ ਚਾਹੁੰਦੇ ਹਾਂ ਕਿ ਉਸ ਦੇ ਵਿੱਚ ਇੰਪਰੂਵਮੈਂਟ ਹੋਵੇ।
ਤੇ ਬਾਬਾ ਅਰਦਾਸ ਕਰੀਏ ਭਾਜੀ।
ਬਿਲਕੁਲ ਸਹੀ ਗੱਲ ਹੈ।
ਹਾਂ ਅਰਦਾਸ।
ਔਰ ਜਿਸ ਤਰੀਕੇ ਨਾਲ ਹੁਣ ਇਹ ਸੇਵਾ ਲਗਾਤਾਰ ਚੱਲ ਰਹੀ ਹੈ, ਸੇਵਾ ਅੱਜ ਤੁਸੀਂ ਕਰਨ ਆਏ ਹੋ 21 ਟਰੈਕਟਰਾਂ ਦੀ ਸੇਵਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਜਿਵੇਂ ਆਪਾਂ ਕਿਉਂਕਿ ਪੈਰਲਰ ਚੱਲਣ ਲੱਗ ਗਏ ਨਾ, ਉਧਰੋਂ ਹੜ੍ਹਾਂ ਵਾਲਾ, ਉਧਰੋਂ Rajvir ਵਾਲਾ ਹੋ ਗਿਆ, ਉਧਰੋਂ ਮੇਰੇ ਫਾਦਰ ਸਾਹਿਬ ਵਾਲਾ ਹੋ ਗਿਆ, ਸਾਰਾ ਕੁਝ ਪੈਰਲਰ ਜਿਹਾ ਚੱਲ ਗਿਆ। ਸੋ ਕੋਈ ਨਹੀਂ, ਬਾਬਾ ਕੱਢੀ ਆਉਂਦਾ ਮੁਸੀਬਤਾਂ ਚੋਂ। ਜੇ ਹੜ੍ਹ ਆਏ ਤੇ ਸਾਰੇ ਨੌਜਵਾਨ ਹਨਾ ਸਾਰੇ Punjab ਦੇ ਨਾਲ ਜੁੜ ਗਏ। ਤੇ ਹੁਣ ਫਾਦਰ ਸਾਹਿਬ ਵਾਲਾ ਵੀ ਗੁੱਡ ਮੈਸੇਜ ਲੱਗਾ ਵੀ ਠੀਕ ਹੋ ਗਏ, ਤੇ ਜਵੰਦੇ ਵੀਰ ਵਾਲਾ ਮੈਂ ਕਹਿੰਦਾ ਵੀ ਚਮਤਕਾਰ ਹੋਵੇ ਕਿਉਂਕਿ
ਅੱਛਾ, ਤੁਹਾਡੇ ਚਾਹਣ ਵਾਲੇ ਇੱਕ ਬਹੁਤ ਵਧੀਆ ਗੱਲ ਕਹਿ ਰਹੇ ਕਿ Rajvir javanda ਜਮਾ Mankirt aulakh ਵਰਗਾ, ਖੱਪ ਬਹੁਤ ਕਰਦਾ, ਹਾਸਾ ਮਖੌਲ ਬਹੁਤ ਕਰਦਾ, ਯਾਰ ਦੋਸਤ ਬੜੇ ਨੇ।
ਹਾਂ ਨਹੀਂ ਉਹ ਮੇਰਾ ਵੱਡਾ ਭਰਾ ਆ, ਦੇਖੋ ਮੇਰਾ ਬਹੁਤ ਜ਼ਿਆਦਾ ਪਿਆਰ ਸੀ, ਠੀਕ ਆ, ਬਹੁਤ ਉਹਦਾ ਮੇਰੇ ਤੋਂ 5-7 ਸਾਲ ਵੱਡਾ। ਤੇ
ਤੁਹਾਨੂੰ ਧੀ ਬਾਰੇ ਵੀ ਇੱਕ ਵਾਰ ਕਹਿ ਰਹੇ ਸੀ ਕਿ ਭੈਣ ਦਾ ਰਿਸ਼ਤਾ ਲੱਭਣਾ, ਉਹ ਤੁਹਾਡੀ ਕੀ ਗੱਲਬਾਤ ਹੁੰਦੀ ਰਹਿੰਦੀ ਸੀ?
ਹਾਂ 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 ਨਹੀਂ ਨਹੀਂ ਚਲੋ ਤਾਂ ਰੈਗੂਲਰ ਮੇਰਾ ਪਿੱਛੇ ਜੇ ਉਹਨੇ ਆਪਦਾ ਚੈਨਲ ਦੇਣਾ ਸੀ ਕਿਸੇ ਨੂੰ ਹਨਾ ਡਿਜੀਟਲ ਦਾ, ਉਹਨੇ ਉਹ ਮੈਨੂੰ ਪੁੱਛਿਆ ਵੀ ਤੁਸੀਂ ਚੈਨਲ ਦਿੱਤਾ ਹੋਇਆ ਤੇ ਆਪਣੇ ਅੰਕਲ ਹੀ ਨੇ ਵੀ ਉਹਨਾਂ ਨੂੰ ਦੇ ਰੱਖਿਆ ਵੀ ਚੈਨਲ ਤੁਸੀਂ ਵੀ ਆਪਾਂ ਵੀ ਉਹਨਾਂ ਨੂੰ ਮੰਨ ਲਓ ਸਲਾਹ ਨਾਲ ਵੀ ਇੱਕ ਦੂਜੇ ਨਾਲ ਵਧੀਆ ਗੁੱਡ ਇਨਸਾਨ, ਠੀਕ ਆ। ਬਾਕੀ ਕੋਈ ਉਹ ਕੀ ਕਹਿੰਦੇ ਹੁੰਦੇ ਆ, ਆ ਜਿਹੜਾ ਪਿੱਛੇ ਜੇ ਮੈਨੂੰ ਧੱਕੇ ਨਾਲ ਰੱਖਿਆ 2-3 ਸਾਲ ਕੀ ਵਿਵਾਦਾਂ 'ਚ, ਹਨਾ, ਉਹ ਐਵੇਂ ਦੇ ਕਿਸੇ ਵਿਵਾਦ 'ਚ ਨਹੀਂ, ਕਿਸੇ ਚੀਜ਼ 'ਚ ਨਹੀਂ ਉਹ ਬੰਦਾ ਹੈ, ਠੀਕ ਆ, ਆਪਦਾ ਸਾਫ ਸੁਥਰੀ ਗਾਇਕੀ ਵਾਲਾ।
ਜੀ ਜੀ
ਅਤੇ ਬਾਕੀ ਹਜੇ ਮੈਂ ਤਾਂ ਸਾਨੂੰ ਆਪਣੇ ਆਪ ਨੂੰ ਵੀ ਉਹਦੇ ਅੱਗੇ ਕੁਝ ਨਹੀਂ ਕਹੂੰਗਾ, ਕਿਉਂਕਿ ਉਹ ਇੱਕ ਪ੍ਰੋਪਰ ਜੇ ਉਹਨੇ ਪੰਜਾਬੀ ਗਾਇਆ ਵੀ ਆ, ਠੀਕ ਆ, ਉਹਨੂੰ ਪ੍ਰੋਪਰ ਉਹ ਪੰਜਾਬੀ ਡਰੈਸ 'ਚ ਪੂਰਾ, ਹੈ ਨਾ। ਅਤੇ
ਮਾਣਕ ਸਾਹਿਬ ਕਹਿੰਦੇ ਸੀ ਕਿ ਵਿਊ ਆਉਣ ਨਾਲ ਕਲਾਕਾਰ ਹਿੱਟ ਨਹੀਂ ਹੁੰਦਾ, ਲਾਈਵ ਅਖਾੜੇ ਵਾਲਾ ਹਿੱਟ ਹੁੰਦਾ। ਮੈਨੂੰ ਲੱਗਦਾ ਕਿ ਬਾਈ ਉਹਨਾਂ ਪੰਜ ਕਲਾਕਾਰਾਂ ਚੋਂ ਇੱਕ ਹੈ।
ਨਹੀਂ, ਲਾਈਵ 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 ਬਹੁਤ ਘੈਂਟ। ਮੈਂ ਕਹਿੰਦਾ ਜੀ ਮਨਮੋਹਨ ਵਾਰਸ ਹੋਣਾ ਤੋਂ ਬਾਅਦ ਮੈਂ ਕਿਸੇ ਨੂੰ ਮੰਨਦਾ, ਮੈਂ Rajvir ਜਵੰਦੇ ਨੂੰ ਮੰਨਦਾ, ਠੀਕ ਆ, ਵੀ ਜਿਹੜਾ ਇੰਨਾ ਵੀ ਮੈਂ ਵੇਖਿਆ ਸਿਮਰਨ ਦੀ ਬੇਟੀ ਦੇ ਫੰਕਸ਼ਨ 'ਤੇ, ਹੈ ਨਾ, ਆਪਣੇ ਬੇਟੀ ਹੋਈ ਸੀ ਘਰੇ ਉਦੋਂ ਲੋਹੜੀ 'ਤੇ ਫੰਕਸ਼ਨ ਸੀ, ਸੋ ਬੰਦਾ ਐਨਾਲਾਈਜ਼ ਕਰ ਲੈਂਦਾ ਵੀ ਹਾਂ ਵੀ ਕੀ ਕਿਆ ਗਾ ਰਿਹਾ। ਸੋ ਉਹਦੇ ਵਰਗੀ ਗਾਇਕੀ, ਉਹ ਫੋਰਸ ਵੋਕਲ 'ਚ, ਉਹ ਚੀਜ਼ ਅਤੇ ਮੰਨ ਲਓ ਹਾਂ ਡਿਫਰੈਂਟ।
ਸਹੀ ਗੱਲ, ਬਿਲਕੁਲ।
ਮੈਂ ਕਹਿੰਦਾ ਵੀ ਬਾਬਾ ਬਸ ਕਿਸੇ ਹਿਸਾਬ ਨਾਲ ਵੀ, ਹੈ ਨਾ, ਵੀ
ਤੁਸੀਂ ਇੱਕ ਬਹੁਤ ਚੰਗੀ ਗੱਲ ਹੁਣੇ ਕਹਿ ਕੇ ਹਟੇ ਹੋ ਗੋਲਡਨ ਹੱਟ ਬਾਈ ਹੋਣਾ ਬਾਰੇ ਕਿ ਯਾਰ ਘੱਟੋ ਘੱਟ ਇੰਨਾ ਤਾਂ ਕਰ ਰਿਹਾ, ਤੁਹਾਨੂੰ ਇਸ ਤਰੀਕੇ ਦਾ ਸਹਾਰਾ ਤਾਂ ਦੇ ਰਿਹਾ ਕਿ ਤੁਸੀਂ ਕਿਸ਼ਤਾਂ ਤੇ ਟਰੈਕਟਰ ਲੈ ਜਾਓ, ਕਿਉਂਕਿ ਉਹ ਵਿਵਾਦ 'ਚ ਬਹੁਤ ਆ ਗਏ, ਲੋਕ ਬਹੁਤ ਮਾੜਾ ਕਹਿ ਰਹੇ ਆ।
ਦੇਖੋ ਜੀ, ਬਾਬੇ ਨਾਨਕ ਦੀ ਧਰਤੀ 'ਤੇ ਆ, ਠੀਕ ਆ, ਮਾੜਾ ਕਹਿਣ ਵਾਲਿਆਂ ਨੇ ਤਾਂ ਬਾਬਾ ਨਾਨਕ ਨੂੰ ਮਾੜਾ ਕਹਿਤਾ ਯਾਰ, ਠੀਕ ਆ। ਸੋ ਇਹ ਸਮਾਂ ਵੀਰੇ Punjab ਨਾਲ ਖੜ੍ਹਨ ਦਾ, ਜਿਹੜਾ ਜਿੰਨਾ ਕਰ ਰਿਹਾ ਕਿਸੇ ਨੂੰ ਹਾਂ ਐਪਰੀਸ਼ੀਏਟ ਨਹੀਂ ਕਰ ਸਕਦੇ ਤਾਂ ਕਿਸੇ ਨੂੰ ਯਾਰ ਮਾੜਾ ਨਾ ਕਹੋ। ਬਸ ਮੈਂ ਤਾਂ ਇਹ ਚੀਜ਼ ਕਹਿੰਦਾ, ਹਰ ਬੰਦਾ ਆਪਦੇ ਲੱਗਿਆ ਹੋਇਆ। ਅਤੇ ਸੇਵਾ ਵਾਲੀ ਗੱਲ ਅਲੱਗਾ ਰਹਿ ਗਈ ਆ। ਫਿਰ ਮੈਂ ਲਾਸਟ ਗੱਲ ਕਰਦਾ, ਅਰਦਾਸਾਂ ਕਰੋ ਭਰਾ ਠੀਕ ਹੋਵੇ, ਹੱਸਦਾ ਵਸਦਾ ਆਪਦੀ ਫੈਮਿਲੀ 'ਚ, ਆਪਦੇ ਪਰਿਵਾਰ 'ਚ ਪਹੁੰਚੇ ਵੀਰੇ, ਠੀਕ ਆ।
ਜੀ ਧੰਨਵਾਦ ਵੀਰੇ। ਸਿਮਰਨ ਬਾਈ, ਜਿਵੇਂ ਤੁਸੀਂ ਕਹਿ ਰਹੇ ਸੀਗੇ Rajvir javanda ਬਾਈ ਹੁਣੀ ਤੁਹਾਡੇ ਵੀ ਫੰਕਸ਼ਨ ਦੇ ਵਿੱਚ ਵੀ ਗਾਉਂਦੇ ਰਹੇ, ਬਹੁਤ ਚੰਗਾ ਤੁਹਾਨੂੰ ਲੱਗਦਾ।
ਹਾਂਜੀ ਹਾਂਜੀ ਹਾਂਜੀ, ਆਪਣੇ ਆਪਣੇ ਵੀਰੇ ਫੰਕਸ਼ਨ 'ਤੇ ਆ ਕੇ ਗਏ ਆ, ਲੋਹੜੀ ਦਾ ਫੰਕਸ਼ਨ ਸੀਗਾ ਘਰੇ, ਵਧੀਆ ਮਤਲਬ ਪਰਫੋਰਮੈਂਸ ਸੀਗੀ ਉਹਨਾਂ ਦੀ, ਬਹੁਤ ਵਧੀਆ। ਸਾਡਾ ਚਲੋ ਉਹ ਕਰਕੇ ਗਏ ਆ, ਸਾਡਾ ਪਿਆਰ ਵੀ ਆ ਉਹਨਾਂ ਨਾਲ ਬਹੁਤ, ਵੀਰੇ ਕਰਕੇ ਵੀ ਆ, ਊਂ ਵੀ ਆ। ਬਾਕੀ ਯਾਰ ਰਹੀ ਪ੍ਰੈਸ ਦੀ, ਮੈਂ ਤੁਹਾਨੂੰ ਪ੍ਰੈਸ ਦਾ ਇਹ ਕਹਿਣਾ ਸੀ, ਤੁਹਾਡਾ ਪ੍ਰੈਸ ਦਾ ਯੋਗਦਾਨ ਸਾਨੂੰ ਬਹੁਤ ਰਿਹਾ। ਪਹਿਲੇ ਦਿਨ ਜਦੋਂ ਅਸੀਂ ਲੋਕਾਂ ਦੇ ਘਰਾਂ ਤੱਕ ਸਾਨੂੰ ਪ੍ਰੈਸ ਨੇ ਪਹੁੰਚਾਇਆ, ਸਾਨੂੰ ਤਾਂ ਉਹ ਏਰੀਏ ਦਾ ਪਤਾ ਨਹੀਂ ਸੀ।
ਗੱਲਬਾਤ ਕੀਤੀ Mankirt aulakh ਹੋਰਾਂ ਦੇ ਨਾਲ, ਕਹਿੰਦੇ ਕਿ ਅਸੀਂ ਲਗਾਤਾਰ ਨਿਰੰਤਰ ਸੇਵਾ ਕਰਦੇ ਰਹਾਂਗੇ।